ਇੱਕ ਆਟੋ ਡਰਾਈਵਰ ਨੇ ਲਗਭਗ 300 ਔ/ਰਤਾਂ ਨੂੰ ਆਪਣਾ ਸ਼ਿਕਾਰ ਬਣਾਇਆ, ਉਹਨਾਂ ਨਾਲ ਸਬੰਧ ਬਣਾਏ ਤੇ ਉਹਨਾਂ ਨੂੰ ਏਡਜ਼ ਦੀ ਬਿਮਾਰੀ ਦਿੱਤੀ। ਆਟੋ ਡਰਾਈਵਰ ਦੇ ਸੰਪਰਕ ਦੇ ਵਿੱਚ ਇੰਨੀਆਂ ਔਰਤਾਂ ਕਿਵੇਂ ਆਉਂਦੀਆਂ ਸੀਗੀਆਂ, ਉਹਨੇ ਏਡਜ਼ ਦੀ ਬਿਮਾਰੀ ਕਿਉਂ ਇੰਨੀਆਂ ਔਰਤਾਂ ਨੂੰ ਵੰਡੀ, ਇਹ ਗੱਲ ਸੁਣ ਕੇ ਤੁਸੀਂ ਬਿਲਕੁਲ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਬਈ ਮੈਂ ਤੁਹਾਨੂੰ ਅੱਜ ਕਹਾਣੀ ਸੁਣਾਉਣ ਲੱਗਿਆ, ਇਹ ਹੈਗੀ ਆ ਹੈਦਰਾਬਾਦ ਦੀ। ਹੈਦਰਾਬਾਦ ਦੇ ਵਿੱਚ ਇੱਕ ਆਟੋ ਡਰਾਈਵਰ ਹੁੰਦਾ, ਜਿਹੜਾ ਕਿ ਬਹੁਤ ਜ਼ਿਆਦਾ ਸੋਹਣਾ ਸੁਨੱਖਾ, ਗੋਰਾ ਚਿੱਟਾ ਤੇ ਬਿੱਲੀਆਂ ਅੱਖਾਂ ਦਾ ਹੁੰਦਾ ਤੇ ਉਹਦੀ ਲੁੱਕ ਬਿਲਕੁਲ ਐਕਟਰਾਂ ਵਰਗੀ ਹੁੰਦੀ ਹੈ। ਉਹ ਬੰਦਾ ਬਈ ਜੀ ਆਟੋ ਚਲਾਉਂਦਾ ਹੁੰਦਾ, ਰੈੱਡ ਲਾਈਟ ਏਰੀਆ 'ਚ ਜਾਣ ਦਾ ਬਹੁਤ ਜ਼ਿਆਦਾ ਉਹ ਸ਼ੌਕੀਨ ਹੁੰਦਾ, ਜਿੱਥੇ ਕਿ ਇਹ ਔਰਤਾਂ ਜਿਸਮ ਫਰੋਸ਼ੀ ਦਾ ਧੰਦਾ ਕਰਦੀਆਂ ਹੁੰਦੀਆਂ। ਦਿਨੇ ਉਹਨੇ ਸਾਰਾ ਦਿਨ ਆਟੋ ਚਲਾਇਆ ਕਰਨਾ ਤੇ ਰਾਤ ਨੂੰ ਉਹਨੇ ਉੱਥੇ ਰੈੱਡ ਲਾਈਟ ਦੇ ਏਰੀਏ 'ਚ ਜਾਇਆ ਕਰਨਾ, ਉੱਥੇ ਜਾ ਕੇ ਸ਼ਰਾਬ ਸ਼ਰੂਬ ਪੀਆ ਕਰਨੀ, ਨਾਲ ਉਹਨਾਂ ਔਰਤਾਂ ਨੂੰ ਵੀ ਸ਼ਰਾਬ ਪਿਆਇਆ ਕਰਨੀ, ਅਯਾਸ਼ੀ ਕਰਿਆ ਕਰਨੀ, ਉਹਨਾਂ ਨੂੰ ਪੈਸਾ ਖਵਾਇਆ ਕਰਨਾ। ਕੁੱਲ ਮਿਲਾ ਕੇ ਉਹਨੂੰ 20-22 ਸਾਲ ਦੀ ਉਮਰ ਦੇ ਵਿੱਚ ਹੀ ਇਹ ਮਾੜੀ ਲੱਤ ਲੱਗ ਚੁੱਕੀ ਸੀ। ਚਲੋ ਜੀ, ਇਸ ਤਰ੍ਹਾਂ ਉਹਦੀ ਜ਼ਿੰਦਗੀ ਚੱਲਦੀ ਰਹਿੰਦੀ ਹੈ। ਉਸ ਤੋਂ ਬਾਅਦ ਕੀ ਹੁੰਦਾ ਕਿ 24-25 ਸਾਲ ਦਾ ਹੁੰਦਾ ਤੇ ਉਹਦਾ ਮਾਂ ਪਿਓ ਉਸ ਮੁੰਡੇ ਦਾ ਵਿਆਹ ਕਰ ਦਿੰਦੇ ਆ, ਉਸ ਆਟੋ ਡਰਾਈਵਰ ਦਾ। ਜਦੋਂ ਉਸ ਆਟੋ ਡਰਾਈਵਰ ਦਾ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਵੀ ਉਹ ਆਪਣੀ ਵਾਈਫ ਨਾਲ ਉਸੇ ਤਰੀਕੇ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਜਿਵੇਂ ਕਿ ਉਹ ਧੰਦੇ ਵਾਲੀਆਂ ਔਰਤਾਂ ਨਾਲ ਕਰਦਾ ਸੀਗਾ। ਆਪਦੀ ਵਾਈਫ ਨਾਲ ਬਹੁਤ ਜ਼ਿਆਦਾ ਧੱਕਾ ਕਰਦਾ ਸੀਗਾ, ਉਹਨੂੰ ਫਿਜ਼ੀਕਲੀ ਟੌਰਚਰ ਕਰਦਾ ਸੀ। ਤਾਂ ਜਦੋਂ ਘਰਵਾਲੀ ਨੇ ਸਾਰਾ ਕੁਝ ਦੇਖਿਆ ਤਾਂ ਉਹ ਪੇਕੇ ਚਲੀ ਜਾਂਦੀ ਹੈ ਤੇ ਪੇਕੇ ਜਾਣ ਤੋਂ ਬਾਅਦ ਉਹ ਕਹਿੰਦੀ, ਮੈਨੂੰ ਤਲਾਕ ਚਾਹੀਦਾ, ਵੀ ਇਹ ਇੱਕ ਇਨਸਾਨ ਨਹੀਂ ਗਾ, ਇਹ ਤਾਂ ਇੱਕ ਜਾਨਵਰ ਆ, ਵੀ ਇਹ ਜਿਸਮ ਨੂੰ ਦੇਖ ਕੇ ਇੰਨਾ ਕੁ ਪਾਗਲ ਹੋ ਜਾਂਦਾ, ਇੰਨਾ ਕੁ ਮੈਨੂੰ ਫਿਜ਼ੀਕਲੀ ਟੌਰਚਰ ਕਰਦਾ ਕਿ ਮੈਂ ਇਹਦੇ ਨਾਲ ਨਹੀਂ ਰਹਿ ਸਕਦੀ। ਚਲੋ ਜੀ, ਇਹਦਾ ਤਲਾਕ ਹੋ ਜਾਂਦਾ। ਤਲਾਕ ਹੋਣ ਤੋਂ ਬਾਅਦ ਇਹ ਬੰਦਾ ਰੈੱਡ ਲਾਈਟ ਏਰੀਆ ਦੇ ਵਿੱਚ ਲਗਾਤਾਰ ਜਾਣਾ ਸ਼ੁਰੂ ਹੋ ਜਾਂਦਾ। ਦਿਨੇ ਆਟੋ ਚਲਾਇਆ ਕਰੇ, ਰਾਤ ਨੂੰ ਰੈੱਡ ਲਾਈਟ ਏਰੀਆ ਜਾਇਆ ਕਰੇ। ਇੱਥੋਂ ਤੱਕ ਕਿ ਇਹ ਹਫਤਾ ਹਫਤਾ, 10-10 ਦਿਨ ਰੈੱਡ ਲਾਈਟ ਏਰੀਆ ਦੇ ਵਿੱਚ ਹੀ ਰਾਤਾਂ ਨੂੰ ਰਹਿੰਦਾ ਸੀਗਾ, ਘਰੇ ਨਹੀਂ ਸੀ ਜਾਂਦਾ। ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ, ਇਹਦੇ ਮਾਂ ਪਿਓ ਨੇ ਇਹਦਾ ਦੂਜਾ ਵਿਆਹ ਕੀਤਾ। ਜਦੋਂ ਦੂਜਾ ਵਿਆਹ ਕੀਤਾ, ਇਹਨੂੰ ਫਿਰ ਉਹੀ ਜਿਸਮ ਫਰੋਸ਼ੀ ਦੀ ਆਦਤ ਸੀ ਬਹੁਤ ਜ਼ਿਆਦੀ, ਤਾਂ ਇਹਨੇ ਦੂਜੀ ਘਰਵਾਲੀ ਨਾਲ ਵੀ ਉਸੇ ਤਰੀਕੇ ਦਾ ਵਿਵਹਾਰ ਕੀਤਾ ਜਿਵੇਂ ਕਿ ਇਹ ਧੰਦੇ ਵਾਲੀਆਂ ਔਰਤਾਂ ਨਾਲ ਕਰਦਾ ਸੀਗਾ। ਹੱਦੋਂ ਜ਼ਿਆਦਾ ਫਿਜ਼ੀਕਲੀ ਟੌਰਚਰ ਕਰਦਾ ਸੀ ਦੂਜੀ ਘਰਵਾਲੀ ਨੂੰ। ਤੇ ਜਦੋਂ ਦੂਜੀ ਘਰਵਾਲੀ ਨਾਲ ਟੌਰਚਰ ਕਰਿਆ ਕਰੇ ਬਾਈ, ਉਹ ਵੀ ਭੱਜ ਗਈ। ਉਹ ਕਹਿੰਦੀ ਨਾ ਵੀ ਇਹ ਤਾਂ ਜਾਨਵਰ ਆ, ਵੀ ਇਹ ਤਾਂ ਜਿਸਮ ਨੂੰ ਦੇਖ ਕੇ ਪਾਗਲ ਹੋ ਜਾਂਦਾ, ਦਾਰੂ ਨਾਲ ਰੱਜ ਲੈਂਦਾ, ਵੀ ਸਾਰੀ ਸਾਰੀ ਰਾਤ ਹੀ ਇਹ ਪੁੱਠੇ ਕੰਮ ਕਰਨ ਤੇ ਲੱਗਾ ਰਹਿੰਦਾ। ਚਲੋ ਜੀ, ਇਹਦਾ ਦੂਜੀ ਵਾਰ ਵੀ ਤਲਾਕ ਹੋ ਗਿਆ। ਉਸ ਤੋਂ ਬਾਅਦ ਇਹ ਬੰਦਾ ਹੋਰ ਵੀ ਦਾਰੂ ਪਿਆਲਾ ਜ਼ਿਆਦਾ ਪੀਣ ਲੱਗ ਜਾਂਦਾ ਤੇ ਇਹ ਰੈੱਡ ਲਾਈਟ ਏਰੀਆ ਦੇ ਵਿੱਚ ਇਹਦਾ ਆਉਣਾ ਜਾਣਾ ਇੰਨਾ ਕੁ ਹੋ ਜਾਂਦਾ, ਉੱਥੇ ਇੰਨੇ ਕੁ ਲਿੰਕ ਬਣ ਜਾਂਦੇ ਆ ਕਿ ਜਿੰਨੀਆਂ ਵੀ ਔਰਤਾਂ ਜਿਸਮ ਦਾ ਧੰਦਾ ਕਰਦੀਆਂ, ਸਾਰੀਆਂ ਨੂੰ ਜਾਣਨ ਪਛਾਣਨ ਲੱਗ ਜਾਂਦਾ। ਤਾਂ ਇਹਦਾ ਇੱਕ ਦੋਸਤ ਬਣ ਜਾਂਦਾ, ਉਹ ਦੋਸਤ ਨੂੰ ਵੀ ਇਹਨੇ ਨਾਲ ਰਲਾ ਲਿਆ, ਉਹਨੂੰ ਵੀ ਜਿਸਮ ਫਰੋਸ਼ੀ ਦੇ ਕਰਨ ਦੇ ਨਾਲ ਲੈ ਜਾਂਦਾ ਹੁੰਦਾ ਸੀ ਉੱਥੇ। ਚਲੋ ਜੀ, ਉਸ ਤੋਂ ਬਾਅਦ ਇਹ ਆਪਦੇ ਦੋਸਤ ਨਾਲ ਰਲ ਮਿਲ ਕੇ ਇੱਕ ਛੋਟੀ ਮੋਟੀ ਚੋਰੀ ਕਰ ਲੈਂਦਾ। ਜਦੋਂ ਚੋਰੀ ਕਰ ਲੈਂਦਾ ਤਾਂ ਘਰ ਵਾਲੇ ਨੂੰ ਪਤਾ ਲੱਗ ਜਾਂਦਾ ਤੇ ਉਹਦਾ ਪਰਚਾ ਦੇ ਦਿੰਦੇ ਆ। ਪਰਚਾ ਦੇਣ ਤੋਂ ਬਾਅਦ ਇਹ ਬੰਦਾ ਪੁਲਿਸ ਚੱਕ ਕੇ ਲੈ ਜਾਂਦੀ ਆ। ਪੁਲਿਸ ਜਦੋਂ ਇਹਨੂੰ ਮਾੜਾ ਜਿਹਾ ਕੁਟਾਪਾ ਕਰਦੀ, ਸਾਰਾ ਕੁਝ ਮੰਨ ਜਾਂਦਾ।
ਤੇ ਉਹਨਾਂ ਦੀ ਚੈਨ ਇਹ ਵਾਪਸ ਕਰ ਦਿੰਦੇ ਨੇ, ਚੈਨ ਚੋਰੀ ਕੀਤੀ ਹੁੰਦੀ ਹੈ। ਜਦੋਂ ਇਹ ਥਾਣਿਓਂ ਵਾਪਸ ਆਉਂਦਾ ਤੇ ਦੂਜੇ ਤੀਜੇ ਦਿਨ ਆ ਕੇ ਮੁੰਡਾ ਬਿਮਾਰ ਹੋ ਜਾਂਦਾ। ਬਿਮਾਰ ਹੋਣ ਤੋਂ ਬਾਅਦ ਇਹਨੂੰ ਪੀਲੀਆ ਹੋ ਜਾਂਦਾ। ਪੀਲੀਆ ਛੇਤੀ ਲੋਟ ਹੋਣ ਦੇ ਵਿੱਚ ਨਹੀਂ ਆਉਂਦਾ। ਫਿਰ ਡਾਕਟਰ ਇਹਦੇ ਬਲੱਡ ਦੀਆਂ ਰਿਪੋਰਟਾਂ ਕਰਾਉਂਦੇ ਆ, ਇਹਦੀ HIV report ਕਰਾਈ ਜਾਂਦੀ ਹੈ। ਜਦੋਂ ਇਹਦੀ HIV ਦੀ ਰਿਪੋਰਟ ਕਰਾਈ ਜਾਂਦੀ ਆ ਤੇ ਇਹ ਮੁੰਡਾ HIV positive ਆ ਜਾਂਦਾ। ਜਦੋਂ ਡਾਕਟਰ ਇਹਨੂੰ ਦੱਸਦੇ ਆ, ਭਾਈ ਤੈਨੂੰ ਤਾਂ ਏਡਜ਼ ਹੋ ਗਈ ਹਨਾ, ਵੀ ਤੂੰ ਆਪਦਾ ਦੂਜਾ ਇਲਾਜ ਵੀ ਨਾਲ ਸ਼ੁਰੂ ਕਰਾ। ਚਲੋ ਜੀ, ਇਹਦਾ ਇਲਾਜ ਲੂਜ ਕੀਤਾ ਜਾਂਦਾ, ਮਹੀਨੇ 2 ਮਹੀਨੇ ਤੱਕ ਇਹ ਬਿਲਕੁਲ ਠੀਕ ਠਾਕ ਹੋ ਜਾਂਦਾ, ਕਿਉਂਕਿ ਤੁਹਾਨੂੰ ਪਤਾ ਕਿ ਏਡਜ਼ ਵਾਲੇ ਬੰਦੇ ਨੂੰ ਦਵਾਈ ਖਾ ਕੇ ਬੰਦਾ ਸਾਰੀ ਉਮਰ ਆਪਦੀ ਲਗਭਗ ਬਤੀਤ ਕਰ ਲੈਂਦਾ ਹਨਾ, ਪਰ ਇਹ ਬਿਮਾਰੀ ਦਾ ਕੋਈ ਪੱਕਾ ਇਲਾਜ ਹੈ ਨਹੀਂ। ਜਦੋਂ ਬਾਈ ਜੀ ਇਸ ਮੁੰਡੇ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਮੈਨੂੰ ਏਡਜ਼ ਬਿਮਾਰੀ ਹੋ ਗਈ, ਉਸ ਤੋਂ ਬਾਅਦ ਇਹ ਬੰਦੇ ਦੇ ਦਿਲ ਦੇ ਵਿੱਚ ਔਰਤਾਂ ਨੂੰ ਲੈ ਕੇ ਇੰਨੀ ਕੁ ਨਫ਼ਰਤ ਪੈਦਾ ਹੋ ਜਾਂਦੀ ਆ ਤੇ ਇਹ ਇਹ ਗੱਲ ਸੋਚ ਲੈਂਦਾ ਕਿ ਜਿਹੜੀ ਬਿਮਾਰੀ ਮੈਨੂੰ ਔਰਤਾਂ ਤੋਂ ਲੱਗੀ ਆ, ਮੈਂ ਇਹ ਔਰਤਾਂ ਦੇ ਵਿੱਚ ਹੀ ਵੰਡਣੀ ਆ। ਉਸ ਤੋਂ ਬਾਅਦ ਇਹ ਮੁੰਡਾ ਕੀ ਕਰਦਾ, ਇਹ ਆਟੋ ਤਾਂ ਚਲਾਉਂਦਾ ਹੀ ਚਲਾਉਂਦਾ ਸੀਗਾ, ਸੋਹਣਾ ਸੁਨੱਖਾ ਬਹੁਤ ਸੀਗਾ। ਇਹਦੇ ਆਟੋ 'ਚ ਜਿੰਨੀਆਂ ਔਰਤਾਂ ਬਹਿੰਦੀਆਂ ਸੀਗੀਆਂ ਜਾਂ ਕੋਈ ਇਹਦੇ ਲਿੰਕ ਦੇ ਵਿੱਚ ਸੀਗੀਆਂ, ਤਾਂ ਇਹ ਲਗਭਗ ਬਹੁਤ ਸਾਰੀਆਂ ਔਰਤਾਂ ਨਾਲ ਦੋਸਤੀ ਕਰਨੀ ਸ਼ੁਰੂ ਕਰਤੀ ਇਹਨੇ। ਕਿਸੇ ਨੂੰ ਵਿਆਹ ਦਾ ਲਾਰਾ ਲਾ ਦਿਆ ਕਰੇ, ਕਿਸੇ ਨੂੰ ਪੈਸੇ ਖਵਾਇਆ ਕਰੇ। ਤਾਂ ਇਹਨੇ ਬਹੁਤ ਸਾਰੀਆਂ ਔਰਤਾਂ ਨਾਲ ਸਰੀਰਕ ਸੰਬੰਧ ਬਣਾਏ। ਬਹੁਤ ਵੱਡੇ ਘਰਾਂ ਦੀਆਂ ਔਰਤਾਂ ਵੀ ਸੀ ਇਹਦੇ ਵਿੱਚ, ਕੁਝ ਕੁਆਰੀਆਂ ਕੁੜੀਆਂ ਵੀ ਸੀਗੀਆਂ, ਕੁਝ ਮਿਡਲ ਫੈਮਿਲੀ ਚੋਂ ਵੀ ਸੀ, ਕੁਝ ਗਰੀਬ ਘਰਾਂ ਦੀਆਂ ਵੀ ਸੀਗੀਆਂ। ਕਿਉਂਕਿ ਇਸ ਬੰਦੇ ਦਾ ਇੱਕੋ ਏਮ ਬਣ ਚੁੱਕਿਆ ਸੀ ਕਿ ਜਿਹੜੀ ਵੀ ਔਰਤ ਮੇਰੀ ਜ਼ਿੰਦਗੀ ਦੇ ਵਿੱਚ ਆਈ, ਮੈਂ ਉਹਦੇ ਨਾਲ ਸਰੀਰਕ ਸੰਬੰਧ ਬਣਾਉਣੇ ਆ, ਕਿ ਮੈਂ ਇਹ ਏਡਜ਼ ਦੀ ਬਿਮਾਰੀ ਉਹਨਾਂ ਔਰਤਾਂ ਦੇ ਵਿੱਚ ਵੰਡਣੀ ਹੀ ਵੰਡਣੀ ਆ, ਕਿ ਇਹ ਬਿਮਾਰੀ ਮੈਨੂੰ ਔਰਤਾਂ ਤੋਂ ਲੱਗੀ ਆ ਤੇ ਮੈਂ ਔਰਤਾਂ ਦੇ ਵਿੱਚ ਹੀ ਇਹ ਬਿਮਾਰੀ ਵੰਡਣੀ ਆ। ਕਹਿ ਲਓ ਵੀ ਬੰਦਾ ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਇੰਨਾ ਕੁ ਪਾਗਲ ਹੋ ਗਿਆ ਕਿ ਇਹਦੇ ਰਸਤੇ 'ਚ ਜਿੰਨੀਆਂ ਵੀ ਔਰਤਾਂ ਆਈਆਂ, ਇਹਨੇ ਸਾਰਿਆਂ ਨਾਲ ਸਰੀਰਕ ਸੰਬੰਧ ਬਣਾਏ। ਉਸ ਤੋਂ ਬਾਅਦ ਜਿਹੜਾ ਇਹਦਾ ਇੱਕ ਦੋਸਤ ਸੀਗਾ, ਉਹਨੂੰ ਇਸ ਬਾਰੇ ਪਤਾ ਸੀਗਾ ਕਿ ਇਹਨੂੰ ਏਡਜ਼ ਦੀ ਬਿਮਾਰੀ ਆ ਤੇ ਬਹੁਤ ਸਾਰੀਆਂ ਔਰਤਾਂ ਨੂੰ ਇਹ ਆਪਦਾ ਨਿਸ਼ਾਨਾ ਬਣਾ ਰਿਹਾ, ਕਿਉਂਕਿ ਇਕੱਠੇ ਰਾਤ ਨੂੰ ਪੀਂਦੇ ਖਾਂਦੇ ਸੀਗੇ, ਇਕੱਠੇ ਰੈੱਡ ਲਾਈਟ ਏਰੀਏ 'ਚ ਜਾਂਦੇ ਸੀਗੇ। ਤਾਂ ਇਹ ਦੋਨੋਂ ਜਣੇ ਰਲ ਕੇ ਕੀ ਕਰਦੇ ਆ, ਇੱਕ ਦਿਨ ਕਿਸੇ ਹੋਰ ਘਰ ਦੇ ਵਿੱਚ ਚੋਰੀ ਕਰ ਲੈਂਦੇ ਆ। ਜਦੋਂ ਇਹ ਚੋਰੀ ਕਰ ਲੈਂਦੇ ਆ ਤਾਂ ਉਹ ਪੁਲਿਸ ਨੂੰ ਕੰਪਲੇਂਟ ਕਰਦੇ ਆ। ਜਦੋਂ ਪੁਲਿਸ ਨੂੰ ਕੰਪਲੇਂਟ ਕਰਦੇ ਆ ਤਾਂ ਇਹ ਫਰਾਰ ਹੋ ਜਾਂਦਾ। ਜਿਹੜਾ ਇਹਦਾ ਦੋਸਤ ਸੀ ਉਹ ਪੁਲਿਸ ਦੇ ਡਿੱਕੇ ਜਾਂਦਾ, ਪੁਲਿਸ ਉਹਨੂੰ ਚੱਕ ਕੇ ਲੈ ਜਾਂਦੀ ਆ। ਜਦੋਂ ਬਾਈ ਉਹਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ, ਪੁਲਿਸ ਜਦੋਂ ਕੁੱਟਦੀ ਕੱਟਦੀ ਆ ਤਾਂ ਉਹ ਇਹ ਗੱਲ ਮੰਨ ਜਾਂਦਾ ਵੀ ਹਾਂ, ਇਹ ਚੋਰੀ ਮੈਂ ਕੀਤੀ ਆ, ਨਾਲ ਮੇਰਾ ਫਲਾਣਾ ਦੋਸਤ ਸੀਗਾ, ਆਟੋ ਡਰਾਈਵਰ ਸੀਗਾ। ਤੇ ਉਹ ਬੰਦਾ ਪੁਲਿਸ ਨੂੰ ਇਹ ਵੀ ਗੱਲ ਦੱਸ ਦਿੰਦਾ ਕਿ ਉਹ ਬੰਦਾ ਏਡਜ਼ ਬਿਮਾਰੀ ਦਾ ਸ਼ਿਕਾਰ ਆ, ਤਾਂ ਉਹ ਸ਼ਹਿਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਬਿਮਾਰੀ ਵੰਡ ਰਿਹਾ, ਬਹੁਤ ਸਾਰੀਆਂ ਔਰਤਾਂ ਨਾਲ ਉਹਦੇ ਸੰਬੰਧ ਆ, ਬਹੁਤ ਸਾਰੀਆਂ ਔਰਤਾਂ ਨੂੰ ਇਹ ਬਿਮਾਰੀ ਵੰਡ ਰਿਹਾ। ਚਲੋ ਜੀ, ਹੌਲੀ ਹੌਲੀ ਜਿਹੜੀ ਪੁਲਿਸ ਸੀ ਉਹ ਇਸ ਆਟੋ ਡਰਾਈਵਰ ਤੱਕ ਪਹੁੰਚੀ। ਪੁਲਿਸ ਨੇ ਆਟੋ ਡਰਾਈਵਰ ਨੂੰ ਚੱਕ ਲਿਆਂਦਾ ਥਾਣੇ 'ਚ। ਥਾਣੇ ਆਉਣ ਤੋਂ ਬਾਅਦ ਉਹ ਮੰਨ ਗਿਆ ਵੀ ਹਾਂ, ਅਸੀਂ ਚੋਰੀ ਕੀਤੀ, ਜਿਹੜਾ ਸਮਾਨ ਚੋਰੀ ਕੀਤਾ ਸੀਗਾ ਉਹ ਇਹਨਾਂ ਨੇ ਮੋੜਤਾ। ਉਸ ਤੋਂ ਬਾਅਦ ਪੁਲਿਸ ਕਹਿੰਦੀ ਵੀ ਸਾਨੂੰ ਕਾਕਾ ਇਸ ਗੱਲ ਦਾ ਪਤਾ ਲੱਗਿਆ ਵੀ ਤੂੰ ਏਡਜ਼ ਬਿਮਾਰੀ ਦਾ ਸ਼ਿਕਾਰ ਆ, ਵੀ ਤੂੰ ਇਹ ਕੀ ਕਰ ਰਿਹਾ, ਵੀ ਤੂੰ ਸ਼ਹਿਰ ਦੇ ਵਿੱਚ ਏਡਜ਼ ਵੰਡ ਰਿਹਾ ਬਹੁਤ ਸਾਰੀਆਂ ਔਰਤਾਂ ਨੂੰ। ਤਾਂ ਪੁਲਿਸ ਇਹਨੂੰ ਕਹਿੰਦੀ ਵੀ ਐਂ ਕਰ ਵੀ ਸਾਨੂੰ ਤੂੰ ਲਿਸਟ ਬਣਾ ਕੇ ਦੇ ਵੀ ਅੱਜ ਤੱਕ ਤੂੰ ਕਿੰਨੀਆਂ ਔਰਤਾਂ ਨਾਲ ਸੰਬੰਧ ਬਣਾ ਚੁੱਕਿਆ, ਕਿੰਨੀਆਂ ਔਰਤਾਂ ਤੇਰੇ ਨਾਲ ਲਿੰਕ ਦੇ ਵਿੱਚ। ਤਾਂ ਇਹ ਆਟੋ ਡਰਾਈਵਰ ਕੀ ਕਰਦਾ, ਇਹ ਸਵੇਰੇ 8-9 ਵਜੇ ਲਗਭਗ ਉਹ ਲਿਸਟ ਬਣਾਉਣ ਲੱਗ ਜਾਂਦਾ। ਰਾਤ ਨੂੰ 9-10 ਵਜੇ ਤੱਕ ਇਹ ਲਿਸਟ ਬਣਾ ਕੇ ਪੁਲਿਸ ਨੂੰ ਦਿੰਦਾ।
ਜਦੋਂ ਪੁਲਿਸ ਉਹ ਲਿਸਟ ਦੇਖਦੀ ਆ ਤਾਂ ਪੁਲਿਸ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਆ। ਲਗਭਗ 300 ਔਰਤਾਂ ਦਾ ਇਹਨੇ ਜ਼ਿਕਰ ਕੀਤਾ ਉਸ ਲਿਸਟ ਦੇ ਵਿੱਚ ਕਿ ਮੈਂ 3-4 ਸਾਲਾਂ ਦੇ ਵਿੱਚ 300 ਔਰਤਾਂ ਦੇ ਨਾਲ ਸਰੀਰਕ ਸੰਬੰਧ ਬਣਾ ਚੁੱਕਿਆ। ਚਲੋ, ਜਦੋਂ ਇਹ ਖਬਰ ਅਖਬਾਰਾਂ 'ਚ ਛਪੀ, ਨਿਊਜ਼ ਚੈਨਲਾਂ 'ਤੇ ਚੱਲੀ, ਤਾਂ ਸ਼ਹਿਰ ਦੇ ਵਿੱਚ ਹਾਹਾਕਾਰ ਮੱਚ ਗਈ, ਕਿਉਂਕਿ 300 ਔਰਤਾਂ ਜਿਹੜੀਆਂ ਕਿ ਇਹਦੇ ਸੰਬੰਧ ਦੇ ਵਿੱਚ ਸਨ। ਜਦੋਂ ਇਹਦੀ ਫੋਟੋ ਸੋਸ਼ਲ ਮੀਡੀਆ ਤੇ ਚਲਾਈ ਗਈ, ਜਦੋਂ ਉਹਨਾਂ ਔਰਤਾਂ ਨੇ ਖਬਰ ਦੇਖੀ, ਉਹਨਾਂ ਔਰਤਾਂ ਦੇ ਰੰਗ ਉੱਡ ਗਏ ਬਈ। ਔਰਤਾਂ ਹਸਪਤਾਲਾਂ ਦੇ ਵਿੱਚ ਜਾਣ ਲੱਗ ਗਈਆਂ, ਆਪਦੇ HIV test ਕਰਾਉਣ ਲੱਗ ਗਈਆਂ। ਤਾਂ ਫਿਰ ਜਿਹੜੀ ਪੁਲਿਸ ਸੀ, ਉਹਨਾਂ ਨੇ ਡਾਕਟਰਾਂ ਨੂੰ ਵੀ ਹਦਾਇਤ ਦਿੱਤੀ, ਜਿਹੜੀਆਂ ਹੁਣ ਇੰਨੀ ਮਾਤਰਾ ਦੇ ਵਿੱਚ ਔਰਤਾਂ HIV ਦੀਆਂ ਰਿਪੋਰਟਾਂ ਕਰਾ ਰਹੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਹਦਾਇਤ ਕਰੋ ਕਿ ਇਹ ਬਿਮਾਰੀ ਕੋਈ ਜ਼ਿਆਦਾ ਖਤਰਨਾਕ ਨਹੀਂ ਆ, ਇਸ ਬਿਮਾਰੀ ਨਾਲ ਬੰਦਾ ਸਾਰੀ ਉਮਰ ਦਵਾਈ ਖਾ ਕੇ ਵਧੀਆ ਨਜਿੱਠ ਸਕਦਾ। ਹੁਣ ਤੁਸੀਂ ਇਹ ਹਿਸਾਬ ਲਾਓ ਕਿ ਉਹ 300 ਔਰਤਾਂ ਲਗਭਗ ਜਿਹੜੀਆਂ ਏਡਜ਼ ਦੀਆਂ ਸ਼ਿਕਾਰ ਹੋਈਆਂ, ਉਹਦੇ ਚੋਂ ਲਗਭਗ ਕਹਿੰਦੇ ਆ ਵੀ 250 ਔਰਤ ਵਿਆਹੀ ਵੀ ਸੀਗੀ। ਜਿਹੜੀ 250 ਔਰਤ ਵਿਆਹੀ ਸੀ ਤੇ ਗਾਂਹ ਉਹਨਾਂ ਦਾ 250 ਘਰ ਵਾਲਾ ਹੋ ਗਿਆ, 500 ਤਾਂ ਇਹੀ ਏਡਜ਼ ਦੇ ਸ਼ਿਕਾਰ ਹੋ ਗਏ। ਤੇ ਜਿਹੜੀਆਂ ਔਰਤਾਂ ਇਹਦੇ ਨਾਲ ਸੰਬੰਧ ਬਣਾਉਂਦੀਆਂ ਸੀ, ਉਹਨਾਂ ਦੇ ਹੋਰ ਵੀ ਆਸ਼ਕ ਪੱਠੇ ਹੋਣਗੇ, ਉਹ ਹੋਰ ਵੀ ਕਿਸੇ ਕਈਆਂ ਨਾਲ ਸੰਬੰਧ ਬਣਾਉਂਦੀਆਂ ਹੋਣਗੀਆਂ। ਤਾਂ ਕਹਿਣ ਦਾ ਮਤਲਬ ਵੀ 700-800 ਬੰਦੇ ਦਾ ਘਰ ਇੱਕੋ ਬੰਦੇ ਨੇ ਉਜਾੜਤਾ, ਆਟੋ ਡਰਾਈਵਰ ਨੇ। ਇਸ ਕਰਕੇ ਭਰਾਵੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਬਹੁਤ ਛੋਟੀ ਛੋਟੀ ਉਮਰ ਦੇ ਕੁੜੀਆਂ ਮੁੰਡੇ ਆਪਸ ਦੇ ਵਿੱਚ ਸੰਬੰਧ ਬਣਾਉਂਦੇ ਆ। ਬਹੁਤ ਸਾਰੇ ਸੋਸ਼ਲ ਮੀਡੀਆ ਤੇ ਲੋਕਾਂ ਦੀਆਂ ਆਪਸ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਨੇ, ਬਹੁਤ ਸਾਰੇ ਔਰਤਾਂ ਮੁੰਡੇ ਆਪਸ 'ਚ ਮਿਲਦੇ ਆ। ਤਾਂ ਬਈ ਕਦੇ ਵੀ ਕਿਸੇ ਔਰਤ ਜਾਂ ਕਿਸੇ ਬੰਦੇ ਨਾਲ ਬਿਨਾਂ ਸੇਫਟੀ ਤੋਂ ਸਰੀਰਕ ਸੰਬੰਧ ਨਾ ਬਣਾਓ। ਕਈ ਵਾਰੀ ਇਹੋ ਜਿਹੇ ਖਮਿਆਜੇ ਤੁਹਾਨੂੰ ਭੁਗਤਣੇ ਪੈ ਸਕਦੇ ਆ, ਤੁਹਾਡੀ ਜ਼ਿੰਦਗੀ ਵੀ ਖਰਾਬ ਹੋ ਸਕਦੀ ਹੈ, ਤੁਹਾਡੇ ਸਾਰੇ ਪਰਿਵਾਰ ਦੀ ਜ਼ਿੰਦਗੀ ਵੀ ਖਰਾਬ ਹੋ ਸਕਦੀ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਨਵੀਂ ਪੀੜ੍ਹੀ ਸੁਚੇਤ ਹੋ ਸਕੇ, ਤਾਂ ਜੋ ਕੋਈ ਇਹੋ ਜਿਹੀ ਮਾੜੀ ਬਿਮਾਰੀ ਤੋਂ ਬਚ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।